ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਚੋਣ ਆਯੋਗ ਨੇ ਜਿਸ ਤਰ੍ਹਾਂ ਨਾਲ ਤਬਾਦਲਾ ਕੀਤਾ ਹੈ, ਉਸ ਤੋਂ ਬਾਅਦ ਕਈ ਰਾਜਨੀਤਿਕ ਪਾਰਟੀਆਂ ਵੱਲੋਂ ਅੱਜ ਉੱਥੇ ਬਰਗਾੜੀ ਮੋਰਚਾ ਦੇ ਮੈਂਬਰ ਮੁੱਖ ਚੋਣ ਅਧਿਕਾਰੀ ਪੰਜਾਬ ਦੇ ਕੋਲ ਪੁੱਜੇ ਅਤੇ ਉਹਨਾਂ ਦੇ ਤਬਾਦਲੇ ਨੂੰ ਰੱਦ ਕਰਵਾਉਣ ਦੀ ਮੰਗ ਕੀਤੀ ਹੈ, ਜਿਨ੍ਹਾਂ ਵਿੱਚ ਧਿਆਨ ਸਿੰਘ ਮੰਡ, ਸਿਮਰਨਜੀਤ ਸਿੰਘ ਮਾਨ ਅਤੇ ਹੋਰ ਸਿੱਖ ਨੇਤਾ ਸ਼ਾਮਲ ਸਨ।
ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਹੈ, ਉਹਨਾਂ ਨੇ ਸਾਨੂੰ ਬੁਲਾਇਆ ਕਿ ਬਰਗਾੜੀ ਮੋਰਚਾ ਬਹੁਤ ਅੱਛੀ ਤਰ੍ਹਾਂ ਸਫਲਤਾ ਦੇ ਨਾਲ ਚੱਲ ਰਿਹਾ ਸੀਗਾ। ਜਿਹੜੀਆਂ ਸਾਡੀਆਂ ਮੰਗਾਂ ਸੀ ਕਰੀਬ ਕਰੀਬ ਉਹ ਮੰਨੀਆਂ ਗਈਆਂ, ਸਿਵਾਏ ਜਿਹੜੇ ਅਸੀਂ ਮੰਗ ਕੀਤੀ ਸੀ ਪੱਚੀ ਪੱਚੀ ਸਾਲਾਂ ਤੋਂ ਜਿਹੜੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਦਾ ਅਜੇ ਫੈਸਲਾ ਸੈਂਟਰ ਤੇ ਪੰਜਾਬ ਸਰਕਾਰ ਨੇ ਨਹੀਂ ਕੀਤਾ। ਤੇ ਕੰਵਰ ਵਿਜੇਪਾਲ ਕੰਵਰ ਵਿਜੇ ਪ੍ਰਤਾਪ ਸਿੰਘ ਆਈਜੀ ਨੇ ਬਹੁਤ ਅੱਛਾ ਕੰਮ ਕੀਤਾ ਹੈ। ਜਿਹੜੀ ਰਣਜੀਤ ਸਿੰਘ ਕਮਿਸ਼ਨ ਰਿਪੋਰਟ ਸੀ, ਉਹਦੇ ਮੁਤਾਬਕ ਆਪਣੀ ਤਫਤੀਸ਼ ਕਰਕੇ ਆਈਜੀ ਉਮਰੇ ਨੰਗਲ ਨੂੰ ਜੇਲ੍ਹ ਦੇ ਵਿੱਚ ਅਰੈਸਟ ਕੀਤਾ, ਐਸਐਸਪੀ ਮੋਗੇ ਸ਼ਰਮਾ ਜੀ ਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਤੇ ਜਿਹੜੇ ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਸੀ, ਜਿਨ੍ਹਾਂ ਦਾ ਸਬੰਧ ਹੈਗਾ ਸਰਸੇ ਦੇ ਰਾਮ ਰਹੀਮ ਪ੍ਰੇਮੀਆਂ ਦੇ ਨਾਲ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਔਰ ਇਹ ਤਫਤੀਸ਼ ਬਾਦਲ, ਸੁਖਬੀਰ ਤੇ ਸੁਮੇਧ ਸਿੰਘ ਸੈਣੀ ਦੇ ਕੋਲੇ ਪਹੁੰਚ ਗਈ ਸੀ। ਉਹਨਾਂ ਦੀ ਵੀ ਇੰਟਰੋਗੇਸ਼ਨ ਕੀਤੀ ਹੈ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਸੀਗਾ। ਔਰ ਜੇ ਸਤਾਈ ਤਰੀਕ ਤੱਕ ਇਹ ਕੇਸ ਚਲਾਨ ਅਦਾਲਤ ਦੇ ਵਿੱਚ ਨਹੀਂ ਦਿੱਤਾ ਜਾਂਦਾ ਤੇ ਇਹ ਸਾਰਿਆਂ ਨੂੰ ਜ਼ਮਾਨਤਾਂ ਤੇ ਛੱਡਿਆ ਜਾਊਗਾ। ਸੋ ਸਾਡੀ ਸਿੱਖ ਕੌਮ ਦੇ ਲਈ ਇਹ ਬਹੁਤ ਖਾਸਮ ਖਾਸ ਕੇਸ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਪਹਿਲਾਂ ਬਲੂ ਸਟਾਰ ਦੇ ਵਿੱਚ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਚਾੜਤੀ, ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਕਤਲੇਆਮ, ਜੈਨੋਸਾਈਡ ਕਰਤੀ ਸਾਡੀ ਸਿੱਖ ਕੌਮ ਦੀ। ਇਹ ਸਾਰਾ ਕੁਝ ਜਿਹੜਾ ਹੈਗਾ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਨਵਾਂ ਲੋੜਾ ਲੈ ਕੇ ਆਂਦਾ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਇੰਡੀਪੈਂਡੈਂਟ ਹੈ, ਆਜ਼ਾਦ ਹੈ, ਉਸ ਨੇ ਬਗੈਰ ਪੁੱਛਿਆ ਕੰਵਰ ਵਿਜੇ ਪ੍ਰਤਾਪ ਸਿੰਘ ਆਈਜੀ ਦੀ ਬਦਲੀ ਕਰਤੀ। ਜਿਹੜਾ ਅਸੂਲ ਹੈ ਨੈਚੁਰਲ ਜਸਟਿਸ ਦਾ, ਉਹਦੇ ਮੁਤਾਬਕ ਉਹਨੂੰ ਕਾਰਨ ਦੱਸਣ ਨੋਟਿਸ ਪਹਿਲਾਂ ਦੇਣਾ ਚਾਹੀਦਾ ਸੀਗਾ, ਸ਼ੋ ਕਾਜ਼ ਨੋਟਿਸ, ਕਿ ਕੰਵਰ ਪ੍ਰਤਾਪ ਸਿੰਘ ਤੇਰੀ ਤੇਰਾ ਤਬਾਦਲਾ ਕਿਉਂ ਨਾ ਕੀਤਾ ਜਾਵੇ, ਤੇ ਉਹ ਜਵਾਬ ਦਿੰਦਾ, ਉਸ ਤੋਂ ਬਾਅਦ ਉਹਦਾ ਤਬਾਦਲਾ ਹੋ ਸਕਦਾ ਸੀ। ਪਰ ਇੱਕ ਪਾਸੇ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਇਹ ਤਬਾਦਲੇ ਕਰ ਦਿੱਤੇ ਹੈ ਤੇ ਈਵੀਐਮ ਜਿਹੜੀਆਂ ਮਸ਼ੀਨਾਂ, ਇਹਦੇ ਉੱਤੇ ਆਪੋਜੀਸ਼ਨ ਜਿਹੜੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਵੀ ਇਤਬਾਰ ਖਤਮ ਹੋ ਗਿਆ।
ਅਸੀਂ ਸਮਝਦੇ ਹਾਂ, ਪੂਰਾ ਖਾਲਸਾ ਪੰਥ, ਪੂਰੀ ਸਿੱਖ ਕੌਮ, ਅਸੀਂ ਸਮਝ ਰਹੇ ਹਾਂ ਕਿ ਸਾਡੇ ਨਾਲ ਕਿਤੇ ਨਾ ਕਿਤੇ ਵਿਤਕਰਾ ਹੋ ਰਿਹਾ ਹੈ। ਭਾਰਤ ਦੇ ਇਲੈਕਸ਼ਨ ਕਮਿਸ਼ਨ ਅਰੋੜਾ ਸਾਹਿਬ ਨੇ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਸਾਡੇ ਜ਼ਖਮਾਂ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕਰਕੇ ਅਸੀਂ ਸਮਝਦੇ ਹਾਂ ਕਿ ਲੂਣ ਪਾਇਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਿੰਘ ਸ਼ਹੀਦ ਹੋਏ, ਸਾਢੇ ਛੇ ਮਹੀਨੇ ਬਰਗਾੜੀ ਦਾ ਮੋਰਚਾ ਲੱਗਿਆ ਔਰ ਉਸ ਤੋਂ ਬਾਅਦ ਦਬਾਅ ਦੇ ਨਾਲ ਇੱਕ ਸਿੱਟ ਬਣੀ। ਉਸ ਸਿੱਟ ਨੇ ਨਿਰਪੱਖਤਾ ਦੇ ਨਾਲ ਆਪਣਾ ਕੰਮ ਕੀਤਾ। ਪੁਲਿਸ ਅਫਸਰਾਂ ਦੀ ਅਰੈਸਟ ਹੋਈ, ਸਾਰਿਆਂ ਦੀ ਪੁੱਛਗਿੱਛ ਹੋਈ, ਪ੍ਰਕਾਸ਼ ਸਿੰਘ ਬਾਦਲ ਦੀ ਵੀ ਹੋਈ, ਸੁਖਬੀਰ ਸਿੰਘ ਬਾਦਲ ਦੀ ਵੀ ਹੋਈ, ਸੁਮੇਧ ਸਿੰਘ ਸੈਣੀ ਦੀ ਵੀ ਹੋਈ, ਅਕਸ਼ੇ ਕੁਮਾਰ ਦੀ ਵੀ ਹੋਈ ਔਰ ਸੌਦਾ ਸਾਧ ਦੇ ਪੁੱਛਗਿੱਛ ਦੇ ਵਾਸਤੇ ਸਿੱਟ ਜਿਹੜੀ ਸੁਨਾਰੀਆ ਜੇਲ੍ਹ 'ਚ ਜਾ ਰਹੀ ਸੀ, ਉਹਨੂੰ ਰੋਕ ਦਿੱਤਾ ਗਿਆ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ। ਹਾਲਾਂਕਿ ਹਾਈ ਕੋਰਟ ਦੇ ਆਰਡਰ ਸਨ, ਉਹ ਫਿਰ ਵੀ ਇਗਨੋਰ ਕੀਤਾ ਗਿਆ, ਉਹਨੂੰ ਰੋਕ ਦਿੱਤਾ ਗਿਆ। ਇਹਦਾ ਕਾਰਨ ਇਹ ਆ ਕਿ ਹੁਣ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਸੌਦਾ ਸਾਧ ਤੇ ਸੁਖਬੀਰ, ਇਹਨਾਂ ਦੇ ਗਲ ਦੇ ਵਿੱਚ ਜਿਹੜੀ ਸੱਚੀ ਸੁੱਚੀ ਕੁੰਵਰ ਵਿਜੇ ਪ੍ਰਤਾਪ ਜਿਹੜਾ ਇਨਵੈਸਟੀਗੇਸ਼ਨ ਅਫਸਰ ਸੀ, ਉਹ ਜਦੋਂ ਜਾਂਚ ਉਹਨੇ ਕੀਤੀ ਔਰ ਉਹਦੇ ਵਿੱਚ ਇਹਨਾਂ ਦੇ ਗਲ ਦੇ ਵਿੱਚ ਰੱਸਾ ਪੈਣ ਜਾ ਰਿਹਾ ਸੀ। ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਰਸੂਖ ਵਰਤ ਕੇ ਸੈਂਟਰ ਵਿੱਚ ਭਾਈਵਾਲ ਸਰਕਾਰ ਨੂੰ ਕਹਿ ਕੇ ਇਲੈਕਸ਼ਨ ਕਮਿਸ਼ਨ ਤੋਂ ਇੱਕ ਸਾਜ਼ਿਸ਼ ਦੇ ਅਧੀਨ ਕੁੰਵਰ ਵਿਜੇ ਪ੍ਰਤਾਪ ਨੂੰ ਬਦਲਿਆ ਗਿਆ।
ਸਤਾਈ ਅਪ੍ਰੈਲ।
ਔਰ ਕਿਉਂਕਿ ਸਤਾਈ ਅਪ੍ਰੈਲ ਨੂੰ ਇਹ ਚਲਾਨ ਪੇਸ਼ ਹੋਣਾ ਸੀ ਔਰ ਜਦੋਂ ਚਲਾਨ ਪੇਸ਼ ਹੋ ਜਾਂਦਾ ਹੈ, ਫਿਰ ਦੋਸ਼ੀ ਪਾਇਆ ਜਾਂਦਾ ਹਰ ਇੱਕ, ਔਰ ਉਹ ਉਹਨੂੰ ਰੋਕਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ। ਪਰ ਮੈਂ ਸਮਝਦਾ ਕਿ ਇਲੈਕਸ਼ਨ ਕਮਿਸ਼ਨ ਦੀ ਬਿਲਕੁਲ ਨਿਰਪੱਖ ਇਲੈਕਸ਼ਨ ਕਰਵਾਉਣ ਦੀ ਜ਼ਿੰਮੇਵਾਰੀ ਹੈ ਪੂਰੇ ਭਾਰਤ ਦੇ ਵਿੱਚ ਔਰ ਇਹ ਜਿਹੜੀ ਬਦਲੀ ਹੋਈ ਆ, ਅਸੀਂ ਨਹੀਂ ਸਮਝਦੇ ਕਿ ਜੇ ਇਹਨੂੰ ਨਾ ਰੋਕਿਆ ਗਿਆ ਫਿਰ ਪੰਜਾਬ ਦੇ ਵਿੱਚ ਨਿਰਪੱਖ ਇਲੈਕਸ਼ਨ ਨਹੀਂ ਹੋਣਗੇ। ਕਿਉਂ? ਕਿਉਂਕਿ ਪੂਰਾ ਪੰਥ, ਪੂਰੀ ਕੌਮ, ਪੂਰੇ ਪੰਜਾਬ ਦੇ ਵਾਸੀ ਜਿਹੜੇ ਸਾਰੀਆਂ ਪਾਰਟੀਆਂ ਮੈਮੋਰੰਡਮ ਹੀ ਦੇ ਚੁੱਕੀਆਂ ਨੇ ਕਿ ਇਹਦੀ ਬਦਲੀ ਹੋਣੀ ਚਾਹੀਦੀ ਆ। ਇਹਦਾ ਮਤਲਬ ਇਹ ਹੋਇਆ ਕਿ ਜੇ ਕੋਈ ਨਿਰਪੱਖ ਜਾਂਚ ਕਰ ਰਿਹਾ ਹੈ, ਇਨਸਾਫ ਦੇ ਰਿਹਾ ਹੈ, ਕਿ ਸਾਨੂੰ ਦੱਸਿਆ ਜਾਵੇ ਕਿ ਕੀ ਭਾਰਤ ਸਰਕਾਰ, ਮੋਦੀ ਦੀ ਸਰਕਾਰ ਜਾਂ ਇਲੈਕਸ਼ਨ ਕਮਿਸ਼ਨ ਨਹੀਂ ਚਾਹੁੰਦਾ ਕਿ ਕਿਸੇ ਕੇਸ ਦੇ ਵਿੱਚ ਕਿਸੇ ਨੂੰ ਇਨਸਾਫ ਮਿਲੇ।